ਗਉੜੀ ਮਹਲਾ ਪਹਿਲਾ। ਪਉਣੈ ਪਾਣੀ ਅਗਨੀ ਕਾ ਮੇਲ, ਚੰਚਲ ਚਪਲ ਬੁੱਧ ਕਾ ਖੇਲ। ਨੌ ਦਰਵਾਜੇ ਦਸਵਾਂ ਦਵਾਰ, ਬੁਝਰੇ ਗਿਆਨੀ ਇਹ ਵਿਚਾਰ। ਕਥਤਾ ਬਗਤਾ ਸੁਣਤਾ ਸੋਈ, ਆਪ ਵਿਚਾਰੇ ਸੋ ਗਿਆਨੀ ਹੋਈ। ਰਹਾਉ। ਦੇਹੀ ਮਾਟੀ ਬੋਲੇ ਪੌਣ, ਬੁਝਰੇ ਗਿਆਨੀ ਮੁਆ ਹੈ ਕੌਣ। ਮੂਈ ਸੁਰਤ ਬਾਦ ਹੰਕਾਰ, ਉਹ ਨਾ ਮੂਆ ਜੋ ਦੇਖਣ ਹਾਰ। ਜੈ ਕਾਰਣ ਤਟ ਤੀਰਥ ਜਾਈ, ਰਤਨ ਪਦਾਰਥ ਘਟ ਹੀ ਮਾਹੀ। ਪੜ ਪੜ ਪੰਡਿਤ ਬਾਦ ਬਖਾਣੈ, ਭੀਤਰ ਹੁੰਦੀ ਵਸਤ ਨ ਜਾਣੈ। ਹਉ ਨਾ ਮੂਆ ਮੇਰੀ ਮੂਈ ਬਲਾਇ, ਉਹ ਨਾ ਮੂਆ ਜੋ ਰਹਾ ਸਮਾਏ। ਕਹੋ ਨਾਨਕ ਗੁਰ ਬ੍ਰਹਮ ਦਿਖਾਇਆ, ਮਰਤਾ ਜਾਤਾ ਨਦਰ ਨਾ ਆਇਆ। ਉਹ ਨਾ ਮੂਆ ਜੋ ਰਹਾ ਸਮਾਏ। ਕਹੋ ਨਾਨਕ ਗੁਰ ਬ੍ਰਹਮ ਦਿਖਾਇਆ, ਮਰਤਾ ਜਾਤਾ ਨਦਰ ਨਾ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 152 ਦੇ ਉੱਪਰ ਅੰਕਿਤ ਹੈ।
ਸਤਿਗੁਰੂ ਮਹਾਰਾਜ ਇਸ ਪਾਵਨ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਉਹਦੇ ਵਿੱਚ ਬਖਸ਼ਿਸ਼ ਕਰ ਰਹੇ ਹਨ। ਕਥਤਾ ਬਕਤਾ ਸੁਣਤਾ ਸੋਈ। ਕਥਨ ਕਰਨ ਵਾਲਾ, ਬੋਲਣ ਵਾਲਾ, ਸੁਣਨ ਵਾਲਾ ਉਹ ਵਾਹਿਗੁਰੂ ਪਰਮੇਸ਼ਰ ਆਪ ਹੈ। ਕਥਤਾ ਬਕਤਾ ਸੁਣਤਾ ਸੋਈ, ਆਪ ਵਿਚਾਰੇ ਸੋ ਗਿਆਨੀ ਹੋਈ। ਰਹਾਉ। ਗਿਆਨੀ ਸ਼ਬਦ ਗੁਰਬਾਣੀ ਦੇ ਵਿੱਚ ਬਹੁਤ ਵਾਰੀ ਆਇਆ, ਪਰ ਅਸੀਂ ਕੱਪੜਿਆਂ ਦੇ ਨਾਮ ਨੂੰ ਗਿਆਨੀ ਰੱਖ ਲਿਆ। ਪਰ ਸਤਿਗੁਰੂ ਕਹਿੰਦੇ ਜਿਹੜਾ ਆਪ ਵਿਚਾਰੇ, ਜਿਹੜਾ ਆਪਣੇ ਆਪ ਦੀ ਵਿਚਾਰ ਕਰਦਾ, ਸੋ ਗਿਆਨੀ ਹੋਈ। ਗਿਆਨੀ ਮਤਲਬ ਗਿਆਨਵਾਨ। ਕਿਸੇ ਵਿਦਵਾਨ ਨੂੰ ਕਿਸੇ ਨੇ ਸਵਾਲ ਕੀਤਾ ਵੀ ਸਿੱਖ ਕੌਮ ਦੇ ਵਿੱਚ ਕਈ ਲੋਕ ਆਪਣੇ ਨਾਮ ਦੇ ਅੱਗੇ ਗਿਆਨੀ ਲਾਉਂਦੇ ਆ, ਕਈ ਆਪਣੇ ਨਾਮ ਦੇ ਪਿੱਛੇ ਗਿਆਨੀ ਲਿਖਦੇ ਆ। ਉਹਨਾਂ ਨੇ ਜਵਾਬ ਦਿੱਤਾ ਵੀ ਜਿਹੜੇ ਪਿੱਛੇ ਲਿਖਦੇ ਆ ਮਤਲਬ ਉਹਨਾਂ ਦੇ ਕੋਲ ਡਿਗਰੀ ਹੈ, ਤੇ ਜਿਹੜੇ ਅੱਗੇ ਲਿਖਦੇ ਆ ਉਹ ਸੇਫ ਮੈਡ, ਮਤਲਬ ਖੁਦ ਆਪੇ ਲਿਖ ਲੈਂਦੇ। ਤੇ ਅਸੀਂ ਅੱਜ ਕੱਪੜਿਆਂ ਨੂੰ ਹੀ ਗਿਆਨੀ ਕਹਿਣਾ ਸ਼ੁਰੂ ਕਰ ਦਿੱਤਾ। ਪਰ ਜਦੋਂ ਗੁਰਬਾਣੀ ਦੀ ਵਿਚਾਰ ਦੇ ਨਾਲ ਜੁੜਾ, ਸਤਿਗੁਰੂ ਕਹਿੰਦੇ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਣ। ਨਾ ਕਿਸੇ ਨੂੰ ਡਰਾਉਂਦਾ ਤੇ ਨਾ ਕਿਸੇ ਤੋਂ ਡਰਦਾ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਣ, ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹਿ ਬਖਾਨ। ਉਹ ਗਿਆਨਵਾਨ ਹੈ। ਕਿੰਨੀ ਵਾਰੀ ਸਤਿਗੁਰ ਨੇ ਉਦਾਹਰਨ ਦੇ ਕੇ ਸਮਝਾਉਣ ਦਾ ਯਤਨ ਕੀਤਾ। ਇੱਕ ਸ਼ਬਦ ਸਾਧ ਸੰਗਤ ਜੀ ਬਾਣੀ ਦੇ ਵਿੱਚ ਜਦੋਂ ਦਾ ਮੈਂ ਪੜ੍ਹਿਆ, ਉਸ ਤੋਂ ਦਿਨ ਤੋਂ ਇਹ ਸਮਝ ਆਈ ਵੀ ਗਿਆਨੀ ਤਾਂ ਸਤਿਗੁਰੂ ਹੈ। ਬੜਾ ਸੋਹਣਾ ਗੁਰੂ ਸਾਹਿਬ ਮਹਾਰਾਜ ਬਿਆਨ ਕਰਦੇ, ਕਹਿੰਦੇ ਧੰਨ ਧੰਨ ਗਿਆਨੀ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮਕੋ ਸ਼ਾਂਤ ਆਈ। ਮੇਰਾ ਸਤਿਗੁਰੂ ਹੀ ਸਭ ਤੋਂ ਵੱਡਾ ਗਿਆਨੀ ਹੈ। ਗੁਰੂ ਸੰਗਤ ਜੀ ਬਾਣੀ ਵਿੱਚ ਦੋ ਗਿਆਨੀਆਂ ਦੀ ਹੋਰ ਗੱਲ ਹੈ, ਇੱਕ ਬ੍ਰਹਮ ਗਿਆਨੀ ਤੇ ਇੱਕ ਭਰਮ ਗਿਆਨੀ।
ਜਦੋਂ ਇਸ ਗੱਲ ਨੂੰ ਸਮਝਣਾ ਹੈ, ਗਿਆਨ ਕਿੱਥੋਂ ਪੈਦਾ ਹੋਇਆ? ਕਬੀਰ ਜਹਾਂ ਗਿਆਨ ਤਹ ਧਰਮ ਹੈ, ਜਹ ਝੂਠ ਤਹ ਪਾਪ। ਕਿ ਜਿਹੜਾ ਬੰਦਾ ਧਰਮੀ ਹੈ ਉਹੀ ਗਿਆਨਵਾਨ ਹੈ। ਧਰਮੀ ਕੌਣ ਹੈ? ਜਿਹਦੇ ਅੰਦਰ ਦਇਆ ਹੈ। ਰੋਜ਼ ਆਪਾਂ ਪੜ੍ਹਦੇ ਹਾਂ, ਧੌਲ ਧਰਮ ਦਇਆ ਕਾ ਪੂਤ। ਜਿਹਦੇ ਅੰਦਰ ਦਇਆ ਹੀ ਕੋਈ ਨਹੀਂ, ਉਹ ਧਰਮੀ ਹੋਣ ਦਾ ਪਖੰਡ ਕਰਦਾ ਹੈ, ਢੋਂਗ ਕਰਦਾ ਹੈ, ਤੇ ਉਹ ਕਿਸੇ ਦੇ ਉੱਪਰ ਦਇਆ ਨਹੀਂ ਕਰੇਗਾ। ਤੇ ਸਤਿਗੁਰੂ ਕਹਿੰਦੇ ਭਾਈ ਕਬੀਰ ਜਹਾਂ ਗਿਆਨ ਤਹ ਧਰਮ ਹੈ, ਜਹ ਝੂਠ ਤੇ ਪਾਪ। ਤੇ ਦੋ ਉਦਾਹਰਨਾਂ ਸਾਧ ਸੰਗਤ ਜੀ, ਬਾਣੀ ਵਿੱਚ ਦੋ ਗਿਆਨੀਆਂ ਦੀ ਗੱਲ ਹੈ, ਇੱਕ ਬ੍ਰਹਮ ਗਿਆਨੀ ਤੇ ਇੱਕ ਭਰਮ ਗਿਆਨੀ। ਭਰਮ ਗਿਆਨੀ ਉਹ ਹਨ ਜਿਹੜੇ ਸਭ ਕੁਝ ਸਮਝਦੇ ਹੋਏ ਵੀ ਲੋਕਾਂ ਨੂੰ ਭਰਮਾਂ ਦੇ ਵਿੱਚ ਪਾਉਂਦੇ ਆ, ਆਪਣੀ ਪੂਜਾ ਦੇ ਵਿੱਚ ਲੋਕਾਂ ਨੂੰ ਜੋੜ ਦਿੰਦੇ ਆ, ਲੋਕਾਂ ਨੂੰ ਕੁਰਾਹੇ ਪਾ ਦਿੰਦੇ ਆ, ਗੁਰਮਤਿ ਤੋਂ ਅਲੱਗ ਕਰ ਦਿੰਦੇ। ਪਰ ਗੁਰੂ ਸਾਹਿਬ ਜੀ ਨੇ ਉਹਨਾਂ ਦੇ ਬਾਰੇ ਲਿਖਿਆ ਬਾਣੀ ਦੇ ਵਿੱਚ, ਕਹਿੰਦੇ ਪਰਿਓ ਕਾਲ ਜਗੇ ਸਭੇ ਜਗ ਉੱਪਰ ਮਹਾ ਲੇਖੇ ਭਰਮ ਗਿਆਨੀ। ਜਿੱਦਾਂ ਦਾ ਮੌਤ ਦਾ ਡਰ ਲੋਕਾਂ ਦੇ ਉੱਪਰ ਨਾ, ਉਦਾਂ ਦਾ ਭਰਮ ਗਿਆਨੀ ਦੇ ਉੱਪਰ ਵੀ ਹੈ, ਕਿਉਂਕਿ ਭਰਮ ਫੈਲਾ ਰਿਹਾ ਹੈ। ਪਰਿਓ ਕਾਲ ਸਭੇ ਜਗ ਉੱਪਰ ਮਹਾ ਲੇਖਿਓ ਭਰਮ ਗਿਆਨੀ, ਉਹਨੂੰ ਵੀ ਉਦਾਂ ਹੀ ਮੌਤ ਦਾ ਡਰ ਹੈ। ਪਰ ਜਿਹੜਾ ਬ੍ਰਹਮ ਗਿਆਨੀ ਹੈ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਉਹਨੂੰ ਕੋਈ ਮੌਤ ਦਾ ਡਰ ਨਹੀਂ। ਤੇ ਗੁਰੂ ਮਹਾਰਾਜ ਸਾਡੇ ਉੱਪਰ ਕਿਰਪਾ ਕਰਦੇ, ਸਾਨੂੰ ਸਮਝਾਉਂਦੇ ਆ, ਕਹਿੰਦੇ ਭਾਈ ਉਹ ਮਨੁੱਖ ਗਿਆਨਵਾਨ ਹੈ ਜਿਹਨੇ ਆਪਣੇ ਆਪ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ। ਆਪ ਵਿਚਾਰੇ ਸੋ ਗਿਆਨੀ ਹੋਏ। ਧਰਮ ਦੀ ਇਹ ਬਹੁਤ ਵੱਡੀ ਮੰਜ਼ਲ ਹੈ, ਮੰਜ਼ਲ ਪ੍ਰਾਪਤ ਹੋ ਸਕਦੀ ਹੈ, ਬਹੁਤ ਵੱਡੀ ਨਿਸ਼ਾਨੀ ਹੈ ਧਰਮ ਦੀ, ਜਦੋਂ ਅਸੀਂ ਆਪਣੇ ਆਪ ਨੂੰ ਦੇਖਣਾ ਸ਼ੁਰੂ ਕਰ ਦਿੱਤਾ। ਗੱਲ ਹੋਈ ਬਾਬਾ ਫਰੀਦ ਸਾਹਿਬ ਜੀ ਦੀ ਪਰਮੇਸ਼ਰ ਦੇ ਨਾਲ। ਕਹਿੰਦੇ ਹੇ ਪਰਮੇਸ਼ਰ, ਕਿੱਦਾਂ ਮਿਲੇਗਾ ਤੂੰ, ਕਿੱਦਾਂ ਮਿਲਦਾ? ਕਹਿਣ ਲੱਗੇ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਕਹਿੰਦੇ ਆਪਣੇ ਆਪ ਨੂੰ ਸਵਾਰ ਲਾ, ਮੈਂ ਤੈਨੂੰ ਮਿਲ ਜਾਵਾਂਗਾ। ਅਸੀਂ ਯਤਨ ਕਰਦੇ ਹਾਂ ਦੂਸਰੇ ਨੂੰ ਸਵਾਰਨ ਦਾ, ਪਰ ਆਪਣੇ ਹੱਥ ਗੰਦੇ ਹੋਣ, ਆਪਾਂ ਦੂਸਰੇ ਦੇ ਹੱਥ ਥੋੜ੍ਹੇ ਕੱਪੜੇ ਝਾੜ ਸਕਦੇ। ਕਹਿੰਦੇ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋ ਰਹੇ ਸਭ ਜੱਗ ਤੇਰਾ ਹੋ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ।
ਤੇ ਸਤਿਗੁਰੂ ਮਹਾਰਾਜ ਕਹਿੰਦੇ ਜਿਹੜਾ ਆਪਣੇ ਆਪ ਦੀ ਵਿਚਾਰ ਕਰਦਾ ਉਹ ਗਿਆਨੀ ਹੈ, ਗਿਆਨਵਾਨ ਹੈ। ਕੋਈ ਇੱਥੇ ਕੱਪੜਿਆਂ ਦੀ ਕੋਈ ਗੱਲ ਨਹੀਂ ਹੈ ਕਿ ਕੱਪੜੇ ਪਾਉਣ ਦੇ ਨਾਲ ਕੋਈ ਗਿਆਨੀ ਬਣ ਜਾਂਦਾ। ਸਤਿਗੁਰ ਕਹਿੰਦੇ ਕਥਤਾ ਬਕਤਾ ਸੁਣਤਾ ਸੋਈ। ਕਥਨ ਵਾਲਾ, ਬੋਲਣ ਵਾਲਾ, ਸੁਣਨ ਵਾਲਾ ਉਹ ਪਰਮੇਸ਼ਰ ਆਪ ਹੈ। ਆਪ ਵਿਚਾਰੇ ਸੋ ਗਿਆਨੀ ਹੋਈ ਰਹਾਉ। ਜਿਹੜਾ ਆਪਣੇ ਆਪ ਦੀ ਵਿਚਾਰ ਕਰਦਾ ਉਹ ਗਿਆਨਵਾਨ ਹੈ। ਸ਼ਬਦ ਦੀ ਆਰੰਭਤਾ ਹੁੰਦੀ ਹੈ ਸਾਧ ਸੰਗਤ ਜੀ, ਪਉਣੈ ਪਾਣੀ ਅਗਨੀ ਕਾ ਮੇਲ। ਵੈਸੇ ਪੰਜ ਤੱਤਾਂ ਤੋਂ ਸਰੀਰ ਬਣਿਆ। ਸਤਿਗੁਰੂ ਇੱਥੇ ਗੱਲ ਕਰ ਰਹੇ ਆ ਤਿੰਨ ਤੱਤਾਂ ਦੀ, ਕਹਿੰਦੇ ਹਵਾ, ਪਾਣੀ, ਅਗਨ। ਮਤਲਬ ਇਹਨਾਂ ਤੱਤਾਂ ਦੇ ਨਾਲ ਸਰੀਰ ਬਣਿਆ। ਪਉਣੈ ਪਾਣੀ ਅਗਨੀ ਕਾ ਮੇਲ, ਚੰਚਲ ਚਪਲ ਬੁੱਧ ਕਾ ਖੇਲ। ਚੰਚਲ ਜਿਹੜੀ ਬੁੱਧ ਆ ਨਾ ਇਹਦੀ ਚੰਚਲ ਹੈ। ਚਪਲ ਦਾ ਅਰਥ ਹੁੰਦਾ ਜਿਹੜੀ ਟਿਕਦੀ ਨਹੀਂ ਇੱਕ ਜਗ੍ਹਾ। ਚੰਚਲ ਚਪਲ ਬੁੱਧ ਕਾ ਖੇਲ, ਜਿਹਦੇ ਟਿਕਾਊ ਕੋਈ ਨਹੀਂ, ਇਦਾਂ ਦੀ ਚੰਚਲ ਚਪਲ ਹੈ ਇਹਦੀ ਮੱਤ ਜਿਹੜੀ ਹੈ। ਚੰਚਲ ਚਪਲ ਬੁੱਧ ਕਾ ਖੇਲ, ਨੌ ਦਰਵਾਜੇ ਦਸਵਾਂ ਦਵਾਰ। ਨੌ ਦਰਵਾਜੇ ਦਸਵਾਂ ਦਵਾਰ। ਹੁਣ ਨੌ ਤਾਂ ਆਪਾਂ ਦੇਖਦੇ ਹੀ ਹਾਂ ਨਾ, ਦੋ ਅੱਖਾਂ, ਦੋ ਕੰਨ, ਦੋ ਨਾਸਕਾ, ਛੇ ਹੋ ਗਏ ਨਾ, ਇੱਕ ਹੋ ਗਿਆ ਮੂੰਹ, ਸੱਤ, ਇੱਕ ਲਿੰਗ ਤੇ ਇੱਕ ਗੁੱਦਾ। ਇਹ ਨੌ ਦਰਵਾਜ਼ੇ। ਨੌ ਦਵਾਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਸਭ ਕਹਿੰਦੇ ਨੌ ਦਰਵਾਜ਼ੇ ਦਸਵਾਂ ਦਵਾਰ, ਜਿਹਨੂੰ ਦਿਮਾਗ ਕਹਿੰਦੇ ਆ। ਬੁੱਝ ਰਹਿ ਗਿਆਨੀ ਇਹ ਵਿਚਾਰ। ਕਹਿੰਦੇ ਇਹ ਗਿਆਨਵਾਨ ਇਸ ਵਿਚਾਰ ਨੂੰ ਸਮਝ, ਕਿੰਨਾ ਸੋਹਣਾ ਪਰਮੇਸ਼ਰ ਨੇ ਇਹ ਮਨੁੱਖ ਦਾ ਸਰੀਰ ਬਣਾਇਆ, ਇਹ ਸਾਰੀ ਇੱਕ ਰਚਨਾ ਕੀਤੀ ਹੈ, ਮਨੁੱਖ ਨੂੰ ਪੈਦਾ ਕੀਤਾ। ਮਨੁੱਖ ਹੁਣ ਹੰਕਾਰ ਕਰਦਾ ਕਿ ਮੈਂ ਸੋਹਣਾ ਬਹੁਤ ਹੈ, ਮੇਰੇ ਕੋਲ ਅਕਲ ਬਹੁਤ ਹੈ, ਮੇਰੇ ਕੋਲ ਦਿਮਾਗ ਬਹੁਤ ਹੈ, ਮੈਂ ਆਹ ਕੁਛ ਕਰ ਸਕਦਾ। ਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਸਭ ਕੁਝ ਕਰਨ ਵਾਲਾ ਸੁਣਨ ਵਾਲਾ ਪਰਮੇਸ਼ਰ ਹੈ। ਕਥਤਾ ਬਕਤਾ ਸੁਣਤਾ ਸੋਈ। ਜੇ ਸਾਨੂੰ ਬੋਲਣ ਦੀ ਤਾਕਤ ਹੀ ਨਾ ਦਵੇ ਅਸੀਂ ਬੋਲ ਨਹੀਂ ਸਕਦੇ। ਜੇ ਸਾਨੂੰ ਸੁਣਨ ਦੀ ਸਰੋਤ ਹੀ ਨਾ ਦਵੇ ਅਸੀਂ ਸੁਣ ਨਹੀਂ ਸਕਦੇ। ਉਹ ਆਪੇ ਸਭ ਕੁਝ ਕਰਦਾ ਹੈ। ਆਪ ਕਥੇ ਆਪ ਸੁਣਨੇ ਹਾਰ, ਆਪੇ ਏਕ ਆਪ ਵਿਸਾਰ। ਕਥਤਾ ਬਕਤਾ ਸੁਣਤਾ ਸੋਈ, ਆਪ ਵਿਚਾਰੇ ਸੋ ਗਿਆਨੀ ਹੋਈ। ਜਿਹੜਾ ਆਪੇ ਆਪਣੇ ਦੀ ਵਿਚਾਰ ਕਰਦਾ ਹੈ ਉਹ ਗਿਆਨੀ ਹੈ। ਫਿਰ ਬੇਨਤੀ ਕਰਦੇ ਆ, ਬੜਾ ਸੋਹਣਾ ਉਹਨਾਂ ਨੇ ਕਿਹਾ, ਵਿਦਵਾਨ ਨੂੰ ਕਿਸੇ ਨੇ ਸਵਾਲ ਕੀਤਾ ਵੀ ਕਈ ਲੋਕ ਆਪਣੇ ਨਾਮ ਦੇ ਪਿੱਛੇ ਗਿਆਨੀ ਲਿਖਦੇ ਆ, ਕਈ ਆਪਣੇ ਨਾਮ ਦੇ ਅੱਗੇ ਲਿਖਦੇ ਆ, ਇਹਦਾ ਅਰਥ ਕੀ ਹੁੰਦਾ ਹੈ? ਉਹ ਕਹਿਣ ਲੱਗੇ ਜਿਹੜੇ ਨਾ ਆਪਣੇ ਨਾਮ ਦੇ ਪਿੱਛੇ ਲਿਖਦੇ ਉਹਨਾਂ ਕੋਲ ਡਿਗਰੀ ਹੁੰਦੀ ਗਿਆਨੀ ਦੀ, ਤੇ ਜਿਹੜੇ ਅੱਗੇ ਲਿਖਦੇ ਉਹ ਸੈਲਫ ਮੇਡ ਹੁੰਦੇ ਆ, ਆਪਣੇ ਆਪ ਹੀ ਲਿਖਿਆ ਹੁੰਦਾ ਉਹਨਾਂ। ਤੇ ਸਤਿਗੁਰੂ ਨੇ ਇੱਥੇ ਕੋਈ ਨਹੀਂ ਦੱਸਿਆ ਵੀ ਬਾਣੀ ਦੇ ਵਿੱਚ ਇੱਦਾਂ ਦਾ ਪਹਿਰਾਵਾ ਚਾਹੀਦਾ ਤੇ ਇੱਦਾਂ ਦਾ ਕੱਪੜਿਆਂ ਦੇ ਨਾਲ ਗਿਆਨੀ ਹੁੰਦਾ। ਆਪਾਂ ਕੱਪੜਿਆਂ ਦਾ ਗਿਆਨ ਗਿਆਨੀ ਹੋ ਗਿਆ। ਇੱਥੇ ਗਿਆਨਵਾਨ ਦੀ ਗੱਲ ਕਰਦੇ ਆ, ਤੇ ਉਹ ਗਿਆਨਵਾਨ ਜੋ ਗੁਰੂ ਤੇਗ ਬਹਾਦਰ ਸਾਹਿਬ ਨੇ ਬੜੇ ਖੁਲਾਸੇ ਨਾਲ ਆਖਿਆ, ਕਹਿੰਦੇ ਭੈ ਕਾਹੂ ਕੋ ਦੇਤ ਨਾ, ਨੈ ਭੈ ਮਾਨਤ ਆਣ, ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹੀ ਬਖਾਨ। ਸਤਿਗੁਰੂ ਕਹਿੰਦੇ ਕਥਤਾ ਬਕਤਾ ਸੁਣਤਾ ਸੋਈ, ਆਪ ਵਿਚਾਰੇ ਸੋ ਗਿਆਨੀ ਹੋਈ ਰਹਾਉ। ਦੇਹੀ ਮਾਟੀ ਬੋਲਹਿ ਪੌਣ, ਇਹ ਸਰੀਰ ਮਿੱਟੀ ਤੋਂ ਬਣਿਆ ਹੋਇਆ। ਦੇਹੀ ਮਾਟੀ ਬੋਲੇ ਪੌਣ, ਤੇ ਹਵਾ ਬੋਲ ਰਹੀ, ਹਵਾ ਦੇ ਨਾਲ ਹੀ ਆਪਾਂ ਬੋਲ ਰਹੇ ਨਾ, ਪੌਣ ਦੇ ਨਾਲ ਹੀ ਬੋਲ ਰਹੇ। ਤੇ ਜਦੋਂ ਹਵਾ ਨਹੀਂ ਤੇ ਮਿੱਟੀ ਮਿੱਟੀ ਢੇਰੀ ਹੋ ਗਿਆ। ਜਿਹਨੂੰ ਆਪਾਂ ਪੜ੍ਹਦੇ ਆ ਨਾ ਬਾਣੀ ਦੇ ਵਿੱਚ, ਗੁਰੂ ਅੰਗਦ ਦੇਵ ਜੀ ਦਾ ਸ਼ਲੋਕ ਕਹਿੰਦਾ, ਤੁਰਦੇ ਕੋ ਤੁਰਦਾ ਮਿਲੇ, ਉਡਤੇ ਕੋ ਉਡਤਾ, ਜੀਵਤੇ ਕੋ ਜੀਵਤਾ ਮਿਲੇ, ਮੂਏ ਕੋ ਮੂਆ। ਜਿਹਨੂੰ ਆਪਾਂ ਪੜ੍ਹਦੇ, ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਣ ਕੇਤ। ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰ। ਸਤਿਗੁਰੂ ਕਹਿੰਦੇ ਦੇਹੀ ਮਾਟੀ ਬੋਲੇ ਪੌਣ, ਬੁਝ ਰੇ ਗਿਆਨੀ ਮੂਆ ਹੈ ਕੌਣ। ਆਪਾਂ ਕਹਿੰਦੇ ਨਾ ਬੰਦਾ ਮਰ ਗਿਆ, ਇਹ ਚੜ੍ਹਾਈ ਕਰ ਗਿਆ, ਅਲੱਗ-ਅਲੱਗ ਸ਼ਬਦ ਪੜ੍ਹਦੇ ਹਾਂ ਆਪਾਂ, ਅਕਾਲ ਚਲਾਣਾ ਕਰ ਗਿਆ, ਇਹਦਾ ਦੇਹਾਂਤ ਹੋ ਗਿਆ, ਇਹ ਸ਼ਾਂਤ ਹੋ ਗਿਆ। ਪਰ ਗੁਰੂ ਸਾਹਿਬ ਕਹਿੰਦੇ ਆ ਦੇਹੀ ਮਾਟੀ ਬੋਲੇ ਪੌਣ, ਬੁੱਝ ਰੇ ਗਿਆਨੀ ਮੂਆ ਹੈ ਕੌਣ। ਗੱਲ ਤਾਂ ਇਹ ਕਿ ਮਰਿਆ ਕੀ ਹੈ, ਇਹ ਤਾਂ ਮਿੱਟੀ ਹੈ, ਇੱਕ ਦਿਨ ਇਹਨੇ ਖਤਮ ਹੋ ਜਾਣਾ। ਜੋ ਉਪਜਿਓ ਸੋ ਬਿਨਸੈ, ਪਰੋ ਅੱਜ ਕੇ ਕਾਲ। ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ। ਇਹ ਤੋਂ ਚਲਤ ਪਿਆ, ਇਹ ਤਾਂ ਇੱਕ ਅੱਜ ਨਾ ਕੱਲ੍ਹ ਜਾਣਾ ਹੀ ਆ ਸਾਰਿਆਂ ਨੇ। ਪਰ ਗੁਰੂ ਮਹਾਰਾਜ ਕਹਿੰਦੇ ਇਹ ਦੱਸੋ ਤਾਂ ਸਹੀ ਵੀ ਇਹ ਵਿਚਾਰ ਤਾਂ ਕਰੋ, ਮਰਿਆ ਕੀ ਹੈ। ਦੇਹੀ ਮਾਟੀ ਬੋਲੇ ਪੌਣ, ਬੁੱਝ ਰੇ ਗਿਆਨੀ ਮੂਆ ਹੈ ਕੌਣ। ਹੇ ਗਿਆਨਵਾਨ, ਇਸ ਗੱਲ ਨੂੰ ਸਮਝੋ ਤਾਂ ਸਹੀ। ਕਹਿੰਦੇ ਮੂਈ ਸੁਰਤ ਬਾਦ ਹੰਕਾਰ।
ਅੰਦਰੋਂ ਮਰ ਗਿਆ, ਅੰਦਰੋਂ ਧਿਆਨ ਮਰ ਗਿਆ, ਅੰਦਰੋਂ ਜਿਹੜਾ ਮਨੁੱਖ ਗੱਲਾਂ ਕਰ, ਬਾਤ ਕਰ, ਵਿਚਾਰ ਕਰਦਾ ਸੀ, ਹੰਕਾਰ ਕਰਦਾ ਸੀ, ਉਹ ਖਤਮ ਹੋ ਗਿਆ। ਅੱਗੇ ਵੇਲੇ ਦੇਖਿਆ ਨਾ, ਜਿਹੜਾ ਜਿਸ ਵੇਲੇ ਬੰਦਾ ਪਾਣੀ ਵਿੱਚ ਡੁੱਬ ਜਾਂਦਾ ਹੈ ਤਾਂ ਡੁੱਬ ਜਾਂਦਾ ਪਾਣੀ ਵਿੱਚ, ਪਰ ਥੋੜ੍ਹੇ ਸਮੇਂ ਬਾਅਦ ਉਹ ਉੱਪਰ ਆ ਜਾਂਦਾ। ਬੜਾ ਕੁਝ ਸੋਹਣਾ ਉਹਦੇ ਬਾਰੇ ਕਿਸੇ ਨੇ ਲਿਖਿਆ ਵੀ ਡੁੱਬਦਾ ਕਿਉਂ ਹੈ? ਕਿਉਂਕਿ ਉਹਦੇ ਅੰਦਰ ਹੰਕਾਰ ਹੁੰਦਾ ਹੈ। ਤੇ ਜਦੋਂ ਮਰ ਹੀ ਗਿਆ ਤੇ ਹੰਕਾਰ ਖਤਮ ਹੀ ਹੋ ਗਿਆ, ਤੇ ਉਹ ਫਿਰ ਉੱਪਰ ਆ ਜਾਂਦੀ ਬਾਡੀ। ਉਹੀ ਬਾਡੀ ਹੁੰਦੀ ਹੈ ਨਾ, ਉਹ ਭਾਰੀ ਹੁੰਦੀ ਬਾਡੀ। ਉਹਨੂੰ ਭਾਵੇਂ ਤੁਸੀਂ ਪੱਥਰ ਵੀ ਬੰਨ੍ਹ ਦਿਓਗੇ ਨਾ, ਫਿਰ ਵੀ ਉਹਨੇ ਥੱਲੇ ਨੂੰ ਨਹੀਂ ਜਾਣਾ। ਜਦੋਂ ਮਰ ਜਾਂਦਾ ਬੰਦਾ, ਖਤਮ ਹੋ ਜਾਂਦਾ ਬੰਦਾ, ਉੱਪਰ ਨੂੰ ਆਏਗਾ। ਤੇ ਸਤਿਗੁਰ, ਕਿਉਂਕਿ ਉਹਦੇ ਅੰਦਰ ਹੰਕਾਰ ਖਤਮ ਹੋ ਗਿਆ। ਹੰਕਾਰ ਡੁੱਬੇ ਨਾ ਪਾਵੇ ਮਾਣ, ਕਦੇ ਨਹੀਂ ਮਾਣ ਪ੍ਰਾਪਤ ਕਰਦਾ ਹੰਕਾਰ ਜਿਹੜਾ। ਸਭ ਕਹਿੰਦੇ ਮੂਈ ਸੁਰਤ ਬਾਦ ਹੰਕਾਰ, ਉਹ ਨਾ ਮੂਆ ਜੋ ਦੇਖਣ ਹਾਰ। ਜਿਹੜਾ ਜੀਵ ਆਤਮਾ ਸਾਡੇ ਅੰਦਰ ਹੈ, ਉਹ ਕਦੇ ਨਹੀਂ ਮਰਦਾ। ਬੰਦਾ ਮਰ ਗਿਆ ਨਾ, ਬੰਦਾ ਕਹਿੰਦਾ ਬੰਦਾ ਮਰਿਆ ਨਾ, ਫਲਾਨਾ ਬੰਦਾ ਚੜ੍ਹਾਈ ਕਰ ਗਿਆ ਫਲਾਨਾ, ਜੀਵ ਆਤਮਾ ਨਹੀਂ ਮਰਦਾ। ਸਤਿਗੁਰੂ ਕਹਿ ਰਹੇ ਆ ਉਹ ਨਾ ਮੂਆ ਜੋ ਦੇਖਣ ਹਾਰ। ਜਿਹੜਾ ਇਹਨੂੰ ਚਲਾ ਰਿਹਾ ਸੀ, ਸਰੀਰ ਨੂੰ ਚਲਾ ਰਿਹਾ ਸੀ, ਜੀਵ ਆਤਮਾ ਜਿਹੜਾ ਸੀ ਉਹ ਨਹੀਂ ਮਰਿਆ। ਜੈ ਕਾਰਨ ਤਟ ਤੀਰਥ ਜਾਹੀ। ਹੁਣ ਕਈ ਲੋਕ ਸਵਾਲ ਕਰਦੇ ਆ ਕਿ ਜਦੋਂ ਬੰਦਾ ਮਰਦਾ ਹੈ, ਹੁਣ ਪੱਕੀ ਗੱਲ ਵੀ ਆਪਾਂ ਆਪਣੇ ਮਨ ਨੂੰ ਸਮਝਾ ਲਵਾਂ ਸਵਰਗਵਾਸੀ ਹੋ ਗਿਆ। ਦੋ ਚੀਜ਼ਾਂ ਹੁੰਦੀਆਂ ਬਾਣੀ ਦੇ ਮੁਤਾਬਕ। ਜਿਹੜਾ ਬੰਦਾ ਪਰਮੇਸ਼ਰ ਦੀ ਭਗਤੀ ਕਰਦਾ ਹੈ, ਸ਼ੁਭ ਗੁਣਾਂ ਦਾ ਧਾਰਨੀ ਹੁੰਦਾ ਹੈ, ਉਹ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦੀ ਆਤਮਾ। ਤੇ ਜਿਹੜਾ ਫਿਰ ਬੰਦਾ ਸਾਰੀ ਜ਼ਿੰਦਗੀ ਪਾਪ ਕੀਤੇ ਆ, ਉਹ ਭਟਕਣਾ ਦੇ ਵਿੱਚ ਪੈ ਜਾਂਦਾ, ਜਨਮ ਮਰਨ ਦੇ ਚੱਕਰ ਦੇ ਵਿੱਚ ਫਿਰ ਆ ਜਾਂਦਾ। ਦੋ ਹੀ ਚੀਜ਼ਾਂ ਹਨ। ਸਤਿਗੁਰੂ ਕਹਿੰਦੇ ਜੈ ਕਾਰਨ ਤਟ ਤੀਰਥ ਜਾਹੀ, ਜਿਹਦੇ ਕਰਕੇ ਰੱਬ ਨੂੰ ਮਿਲਣ ਵਾਸਤੇ ਜੈ ਕਾਰਨ ਤਟ ਤੀਰਥ ਜਾਈ, ਤੀਰਥਾਂ ਦੇ ਤਟਾਂ ਦੇ ਘੁੰਮਦਾ ਫਿਰਦਾ। ਰਤਨ ਪਦਾਰਥ ਘਟ ਹੀ ਮਾਹੀ, ਉਹ ਤਾਂ ਤੇਰੇ ਅੰਦਰ ਵਸਦਾ ਪ੍ਰਮਾਤਮਾ। ਕਿਹਾ ਨਾ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਉਹ ਸਾਰਿਆਂ ਦੇ ਵਿੱਚ ਨਿਵਾਸ ਕਰਦਾ ਤੇ ਸਾਰਿਆਂ ਤੋਂ ਉੱਪਰ ਵੀ ਹੈ। ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ, ਉਹ ਤੇਰੇ ਨਾਲ ਵੀ ਹੈ।
ਨਹੀਂ ਦਿਖਦਾ। ਪੋਹਪ ਮਧ ਜਿਉ ਬਾਸ ਬਸਤ ਹੈ ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ ਘਟ ਹੀ ਖੋਜੋ ਭਾਈ। ਬਾਹਰ ਭੀਤਰ ਏਕੋ ਜਾਣੋ ਇਹ ਗੁਰ ਗਿਆਨ ਬਤਾਈ, ਜਨ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ। ਜਿੰਨੇ ਤੱਕ ਆਪਣੇ ਦੀ ਆਪ ਦੀ ਵਿਚਾਰ ਨਹੀਂ ਕਰੋਗੇ, ਆਪਣੇ ਆਪ ਨੂੰ ਖੋਜਣ ਦਾ ਯਤਨ ਨਹੀਂ ਕਰੋਗੇ, ਓਨੇ ਤੱਕ ਤੁਸੀਂ ਗਿਆਨਵਾਨ ਨਹੀਂ ਬਣ ਸਕਦੇ। ਆਪ ਵਿਚਾਰੇ ਸੋ ਗਿਆਨੀ ਹੋਏ। ਸਤਿਗੁਰੂ ਕਹਿੰਦੇ ਭਾਈ ਜੈ ਕਾਰਨ ਤਟ ਤੀਰਥ ਜਾਈ, ਰਤਨ ਪਦਾਰਥ ਘਟ ਹੀ ਮਾਹੀ। ਉਹ ਰਤਨ ਪਦਾਰਥ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਗੁਣ ਤਾਂ ਤੇਰੇ ਹਿਰਦੇ ਵਿੱਚ ਹਨ। ਪੜ੍ਹ ਪੜ੍ਹ ਪੰਡਿਤ ਬਾਦ ਬਖਾਣੇ, ਪੰਡਿਤ ਪੜ੍ਹਾਈ ਕਰਦੇ ਆ, ਪੜ੍ਹਦੇ ਆ, ਬਾਦ ਮਤਲਬ ਵਿਚਾਰ ਕਰਦੇ ਆ, ਉਹਦਾ ਵਿਖਿਆਨ ਕਰਦੇ ਆ, ਪਰ ਭੀਤਰ ਹੁੰਦੀ ਵਸਤ ਨਾ ਜਾਣੈ। ਪਰ ਜੋ ਪਰਮੇਸ਼ਰ ਨੇੜੇ ਵਸਦਾ ਹੈ ਉਹਨੂੰ ਨਹੀਂ ਸਮਝਦੇ। ਗੁਰੂ ਸਾਹਿਬ ਨੇ ਤਾਂ ਬਹੁਤ ਚੀਜ਼ਾਂ ਉਹਨਾਂ ਲੋਕਾਂ ਦੇ ਪਖੰਡ ਜਿਹੜੇ ਸੀ, ਲੋਕਾਂ ਦੇ ਭਰਮ ਤੋੜੇ, ਬਹੁਤ ਭਰਮ ਤੋੜੇ ਲੋਕਾਂ ਦੇ। ਅੱਜ ਤਾਂ ਮਾਫ ਕਰਨਾ ਸਾਡੀ ਕੌਮ ਦੇ ਵਿੱਚ ਬਹੁਤ ਬਣ ਗਏ। ਉਹ ਕਹਿੰਦੇ ਜੀ 3 ਮਹੀਨੇ ਆਓ ਤੇ ਤੁਹਾਨੂੰ ਅਸੀਂ ਬ੍ਰਹਮ ਗਿਆਨੀ ਬਣਾ ਦਿੰਦੇ ਹਾਂ। ਜਨਮਾਂ ਦੇ ਜਨਮ ਲੱਗ ਜਾਂਦੇ। ਇੱਕ ਦੂਸਰੇ ਨੂੰ ਆਪਾਂ ਕਹਿੰਦੇ ਬ੍ਰਹਮ ਗਿਆਨੀ ਹੈ ਜੀ, ਇਹ ਗੁਰਮੁਖ ਹੈ। ਸਤਿਗੁਰ ਕਹਿੰਦੇ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਤੇ ਉਹ ਜਾਣ ਸਕਦਾ ਜਿਹੜਾ ਬਣ ਗਿਆ। ਤੇ ਇਹ ਤਾਂ ਸਤਿਗੁਰੂ ਦੀ ਜਿੰਨੇ ਤੱਕ ਬਾਣੀ ਨਹੀਂ ਪੜ੍ਹੋਗੇ ਨਾ, ਸਹਿਜ ਪਾਠ ਨਹੀਂ ਕਰੋਗੇ, ਭਾਗਾਂ ਵਾਲੇ ਜੋ ਬਾਣੀ ਪੜ੍ਹਦੇ ਵਿਚਾਰਦੇ, ਜਿੰਨੇ ਤੱਕ ਵਿਚਾਰ ਨਾਲ ਨਹੀਂ ਜੁੜਾਂਗੇ, ਅਸੀਂ ਕੰਨ ਰਸ ਨਾਲ ਜੁੜੇ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਅਸੀਂ ਉਹ ਸ਼ਬਦ ਸੁਣਦੇ ਜਿਹੜੇ ਸਾਨੂੰ ਕੰਨਾਂ ਨੂੰ ਪਿਆਰੇ ਲੱਗਦੇ ਆ, ਕੰਨ ਨੂੰ ਨਹੀਂ ਸਾਡੇ ਮਨ ਨੂੰ ਪਿਆਰਾ ਲੱਗੇ ਸ਼ਬਦ, ਸਾਡੇ ਮਨ ਤੇ ਅਸਰ ਹੋਵੇ, ਸਾਡੇ ਜੀਵਨ ਦੇ ਵਿੱਚ ਤਬਦੀਲੀ ਆਵੇ। ਜੋ ਮੈਂ 20 ਸਾਲ ਪਹਿਲਾਂ ਸੀ, 50 ਸਾਲ ਪਹਿਲਾਂ ਸੀ, ਉਹੀ ਮੇਰਾ ਜੀਵਨ ਅੱਜ ਵੀ ਹੈ, ਤੇ ਫਿਰ ਕੋਈ ਫਰਕ ਨਹੀਂ ਹੈ, ਭਾਵੇਂ ਜਿੰਨਾ ਮਰਜ਼ੀ ਪੜ੍ਹ ਲਓ, ਜਿੰਨਾ ਮਰਜ਼ੀ ਸੁਣ ਲਓ। ਇੱਕੋ ਸ਼ਬਦ ਸੁਣਿਆ ਸੀ ਸੱਜਣ ਠੱਗ ਨੇ, ਉੱਜਲ ਕਿਹਾ ਚਿਲਕਣਾ ਘੋਟਮ ਕਾਲੜੀ ਮਸ ਧੋਤਿਆਂ ਜੂਠ ਨਾ ਉਤਰੇ ਜੇ ਸੌ ਧੋਵਾਂ ਤੇ। ਗੱਲ ਤਾਂ ਸਾਡੇ ਵਾਸਤੇ, ਸਾਰਿਆਂ ਵਾਸਤੇ, ਮੇਰੇ ਵਾਸਤੇ, ਤੁਹਾਡੇ ਵਾਸਤੇ, ਇਹ ਬਾਣੀ ਸਾਰਿਆਂ ਵਾਸਤੇ, ਜਿਹੜਾ ਬੋਲਦਾ ਉਹਦੇ ਵਾਸਤੇ ਪਹਿਲਾਂ ਲਾਗੂ ਹੁੰਦੀ ਹੈ। ਤੇ ਗੁਰੂ ਮਹਾਰਾਜ ਸਾਨੂੰ ਕਿਰਪਾ ਕਰਦੇ, ਸਾਡੇ ਤੇ ਬਖਸ਼ਿਸ਼ ਕਰਦੇ ਆ। ਉਹ ਲੋਕ ਮੈਂ ਬੇਨਤੀ ਕਰਨ ਲੱਗਾ ਸੀ ਤੇ ਜਦੋਂ ਗੁਰੂ ਪਾਤਸ਼ਾਹ ਮਹਾਰਾਜ ਗਏ ਤੇ ਇੱਕ ਪਖੰਡੀ ਬੈਠਾ ਹੈ, ਤੇ ਉਹ ਕੀ ਕਰਦਾ, ਅੱਖਾਂ ਮੀਟਦਾ ਤੇ ਲੋਕਾਂ ਨੂੰ ਕਹਿ ਰਿਹਾ ਵੀ ਮੈਨੂੰ ਸ਼ਿਵ ਜੀ ਦੇ ਦਰਸ਼ਨ ਹੋਏ, ਜਿਹੜਾ ਮੇਰੇ ਦਰਸ਼ਨ ਕਰੇਗਾ ਨਾ ਤੇ ਉਹਨੂੰ ਫਿਰ ਸਵਰਗ ਮਿਲੇਗਾ। ਮੈਨੂੰ 3 ਲੋਕਾਂ ਦੀ ਸੋਝੀ ਹੈ, ਜੋ ਮਰਜ਼ੀ ਤੁਸੀਂ ਮੇਰੇ ਕੋਲ ਮੰਗ ਲਓ। ਗੁਰੂ ਮਹਾਰਾਜ ਨੇ ਕਿਹਾ ਮਰਦਾਨੇ ਇੱਦਾਂ ਕਰ, ਇਹ ਜਦੋਂ ਅੱਖਾਂ ਬੰਦ ਕਰਦਾ ਨਾ, ਆ ਜਿਹੜਾ ਲੋਟਾ ਰੱਖਿਆ ਗੋਲਕ, ਮਤਲਬ ਉਹਨੇ ਲੋਟਾ ਰੱਖਿਆ ਸੀ, ਉਹਦੇ ਵਿੱਚ ਲੋਕੀ ਪੈਸੇ ਪਾਉਂਦੇ ਸੀ। ਪਾਤਸ਼ਾਹ ਕਹਿਣ ਲੱਗੇ ਇੱਦਾਂ ਕਰੀ, ਜਦੋਂ ਅੱਖਾਂ ਬੰਦ ਕੀਤੀਆਂ ਨਾ ਲੋਟਾ ਪਿੱਛੇ ਰੱਖ ਕੇ ਆ ਜਾ।
ਤੇ ਉਹਨੇ ਫਿਰ ਜਦੋਂ ਅੱਖਾਂ ਬੰਦ ਕੀਤੀਆਂ, ਭਾਈ ਸਾਹਿਬ ਭਾਈ ਮਰਦਾਨਾ ਜੀ ਨੇ ਲੋਟਾ ਚੁੱਕਿਆ ਤੇ ਪਿੱਛੇ ਰੱਖ ਦਿੱਤਾ। ਉਹ ਕਰਦਾ ਤਾਂ ਉਹਦੇ ਵਾਸਤੇ ਸੀ। ਜਦੋਂ ਅੱਖਾਂ ਖੋਲੀਆਂ, ਲੋਟਾ ਕਿੱਥੇ ਗਿਆ? ਰੌਲਾ ਪੈ ਗਿਆ। ਗੁਰੂ ਮਹਾਰਾਜ ਕਹਿੰਦੇ ਹੁਣੇ ਪੰਡਤ ਜੀ ਤੁਸੀਂ ਕਹਿ ਰਹੇ ਸੀ, ਮਹਾਂਪੁਰਸ਼ ਹੁਣੇ ਕਹਿ ਰਹੇ ਸੀ ਵੀ ਮੈਨੂੰ ਤਿੰਨ ਲੋਕਾਂ ਦੀ ਸੋਝੀ ਹੈ। ਉਹ ਕੀ ਕਰਦਾ ਸੀ? ਅੰਗੂਠੇ ਦੇ ਨਾਲ ਨੱਕ ਨੂੰ ਫੜਦਾ ਸੀ। ਬਾਣੀ ਦੇ ਸ਼ਬਦ ਹੈ, ਆਟ ਸੇਤੀ ਨਾਕ ਪਕੜੇ ਸੂਝ ਤੇ ਤਿੰਨ ਲੋ, ਮਗਰ ਪਾਛੇ ਕਛੂ ਨਾ ਸੂਝੇ ਇਹ ਪਦ ਮੋਲੋ। ਪਿੱਛੇ ਕੀ ਪਿਆ ਉਹ ਪਤਾ ਹੀ ਕੁਛ ਨਹੀਂ ਹੈ, ਤਿੰਨ ਲੋਕਾਂ ਦੀ ਸੋਝੀ ਹੈ। ਅੱਜ ਦੇਖੋ ਨਾ ਲੋਕੀ ਭਰਮਾਂ ਦੇ ਵਿੱਚ ਪੈ ਗਏ, ਜੋ ਹੋਇਆ ਹੀ ਨਹੀਂ ਹੈ ਅਸੀਂ ਉਹਨੂੰ ਮੰਨ ਕੇ ਬੈਠ ਗਏ, ਉਹ ਭਰਮ ਹੈ। ਵੀ ਤੁਸੀਂ ਆਹ ਕੰਮ ਕਰੋਗੇ, ਤੁਸੀਂ 5 ਵਾਰੀ ਫਲਾਨੀ ਜਗ੍ਹਾ ਜਾਓਗੇ ਤੁਹਾਡਾ ਕੰਮ ਹੋ ਜਾਏਗਾ। ਤੇ ਬਾਣੀ ਤੇ ਬਾਣੀ ਪੜ੍ਹੋ ਨਾ, ਜਿੰਨੇ ਤੱਕ ਬਾਣੀ ਨਹੀਂ ਪੜ੍ਹੋਗੇ, ਗੁਰੂ ਮਹਾਰਾਜ ਕੀ ਕਹਿ ਰਹੇ ਆ? ਕਹਿੰਦੇ ਉਹਾਂ ਤੋਂ ਜਾਈਏ ਜੋ ਇਹਾਂ ਨਾ ਹੋਏ। ਜੇ ਗੁਰੂ ਸਾਡਾ ਸਮਰੱਥ ਨਹੀਂ ਹੈ ਤਾਂ ਅਸੀਂ ਭਟਕੀਏ। ਵੀ ਸ਼ਨੀਵਾਰ ਦੇ ਤੇਲ ਵੀ ਪਾਉਣਾ, ਮੰਗਲਵਾਰ ਆ ਵੀ ਕਰਨਾ, ਵੀਰਵਾਰ ਆ ਵੀ ਕਰਨਾ। ਤੇ ਜਿੰਨੇ ਤੱਕ ਸਾਨੂੰ ਭਰੋਸਾ ਹੀ ਕੋਈ ਨਹੀਂ ਹੈ, ਵਿਸ਼ਵਾਸ ਕੋਈ ਨਹੀਂ ਹੈ, ਭਾਵੇਂ ਮਾਫ ਕਰਨਾ ਜਿੱਥੇ ਮਰਜ਼ੀ ਚਲੇ ਜਾਈਏ, ਭਰੋਸਾ ਲੈ ਕੇ ਆਈਏ, ਵਿਸ਼ਵਾਸ ਲੈ ਕੇ ਆਈਏ, ਬਾਣੀ ਨੂੰ ਖੁਦ ਪੜ੍ਹੀਏ, ਸਾਨੂੰ ਸਮਝ ਆਏ ਤੇ ਇਹ ਸੱਚੇ ਪਾਤਸ਼ਾਹ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਦੇਖਾ ਦੇਖੀ ਸਿੱਖੀ ਨਹੀਂ ਹੈ ਵੀ ਫਲਾਣੇ ਨੇ ਕੀਤਾ ਸੀ ਆਪਾਂ ਵੀ ਕਰਨਾ ਹੈ। ਗੁਰੂ ਮਹਾਰਾਜ ਕਹਿੰਦੇ ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨਾ ਪਾਏ। ਬੂਝ ਕਹਿੰਦੇ ਸਮਝਦਾ ਨਹੀਂ ਮਨਮੁਖ, ਜਿਹੜਾ ਮਨ ਦੇ ਪਿੱਛੇ ਤੁਰਦਾ ਫਿਰ ਝੂਠ ਬੋਲਦਾ। ਤੇ ਨਹੀਂ ਭਾਈ, ਉਸ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਜੁੜੋ, ਬਾਣੀ ਦੇ ਨਾਲ ਜੁੜੋ। ਕੀ ਨਹੀਂ ਗੁਰਬਾਣੀ ਦੇ ਵਿੱਚ, ਕੀ ਨਹੀਂ ਹੈ? ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਤੇ ਇਦਾਂ ਹੋਣ ਲੱਗ ਜਾਏ ਤਾਂ ਫਿਰ ਸਾਰਾ ਕੁਝ ਹੋ ਜਾਏਗਾ। ਨਹੀਂ ਭਾਈ, ਜੀਵਨ ਦੇ ਵਿੱਚ ਭਰੋਸਾ ਵਿਸ਼ਵਾਸ ਕਰੋ ਗੁਰੂ ਗ੍ਰੰਥ ਸਾਹਿਬ ਦੇ ਉੱਪਰ, ਬਾਣੀ ਦੇ ਉੱਪਰ ਵਿਸ਼ਵਾਸ ਕਰੋ। ਸਤਿਗੁਰੂ ਕਹਿੰਦੇ ਬਾਹਰ ਨਹੀਂ ਹੈ, ਉਹ ਤਾਂ ਅੰਦਰ ਹੈ। ਲੋਕਾਂ ਨੇ ਉਹਨੂੰ ਬੜਾ ਦੂਰ ਸਮਝਿਆ ਹੈ। ਭੀਤਰ ਹੁੰਦੀ ਵਸਤ ਨਾ ਜਾਣੇ, ਜਿਹੜਾ ਭੀਤਰ ਹੈ ਨਾ ਉਹਨੂੰ ਜਾਣਦਾ ਹੀ ਨਹੀਂ, ਬਾਹਰ ਭਟਕਦਾ ਫਿਰਦਾ। ਸਭ ਕਿਛ ਘਰ ਮੈਂ ਬਾਹਰ ਨਹੀਂ, ਬਾਹਰ ਟੋਲੇ ਸੋ ਭਰਮ ਭੁਲਾਈ। ਇਹ ਤਾਂ ਸਕੂਲ ਹੈ, ਇਹ ਜਿਹੜੇ ਗੁਰਦੁਆਰਾ ਸਾਹਿਬ ਹੈ ਨਾ, ਸਕੂਲ ਹੈ ਸਾਡੇ, ਸਿੱਖਣਾ ਅਸੀਂ ਇੱਥੇ ਆ ਕੇ। ਤੇ ਇਹ ਤਾਂ ਸਤਿਗੁਰੂ ਨੇ ਸਾਨੂੰ ਬਹੁਤ ਵੱਡੀ ਬਖਸ਼ਿਸ਼ ਕੀਤੀ ਹੈ, ਸਾਨੂੰ ਜ਼ਿੰਮੇਵਾਰੀ ਦਿੱਤੀ ਹੈ। ਬਹੁਤ ਭਾਗਾਂ ਵਾਲੇ ਜੋ ਆਪ ਸੰਗਤ ਕਰਦੇ। ਸਤਿਗੁਰੂ ਕਹਿੰਦੇ ਭਾਈ ਪੜ੍ਹ ਪੜ੍ਹ ਪੰਡਿਤ ਬਾਦ ਬਖਾਣੇ, ਭੀਤਰ ਹੁੰਦੀ ਵਸਤ ਨਾ ਜਾਣੇ, ਹਉ ਨਾ ਮੂਆ ਮੇਰੀ ਮੂਈ ਬਲਾਏ। ਜਿਹੜੀ ਅੰਦਰ ਚੜੇਲ ਸੀ ਨਾ, ਬਲਾ ਸੀ ਅੰਦਰ, ਜਿਹੜੀ ਮੈਨੂੰ ਟਿਕਣ ਨਹੀਂ ਦਿੰਦੀ ਸੀ, ਜਿਹੜੀ ਮੈਨੂੰ ਰੱਬ ਨਾਲ ਨਹੀਂ ਜੁੜਨ ਦਿੰਦੀ ਸੀ। ਕਹਿੰਦੇ ਹਉ ਨਾ ਮੂਆ ਮੇਰੀ ਮੂਈ ਬਲਾਏ, ਉਹ ਨਾ ਮੂਆ ਜੋ ਰਿਹਾ ਸਮਾਏ। ਉਹ ਥੋੜ੍ਹੇ ਮਰਦਾ। ਜਿਹੜਾ ਪ੍ਰਮਾਤਮਾ ਦੀ ਅੰਸ਼ ਜੀਵ ਆਤਮਾ ਹੈ, ਉਹ ਕਦੇ ਵੀ ਨਹੀਂ ਮਰਦਾ। ਉਹ ਨਾ ਮੂਆ ਜੋ ਰਿਹਾ ਸਮਾਏ, ਕਹੋ ਨਾਨਕ ਗੁਰ ਬ੍ਰਹਮ ਦਿਖਾਇਆ, ਮਰਤਾ ਜਾਤਾ ਨਦਰ ਨਾ ਆਇਆ। ਕਦੇ ਦੇਖਿਆ ਰੱਬ ਮਰ ਗਿਆ? ਉਹ ਨਹੀਂ ਮਰਦਾ ਗੁਰੂ, ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੂਕੇ ਭੋਗ। ਤੇ ਉਹ ਕਹਿੰਦੇ ਰੱਬ ਦਾ ਜਨਮ ਦਿਨ ਹੋ ਗਿਆ। ਤੇ ਰੱਬ ਦਾ ਜੇ ਜਨਮ ਦਿਨ ਹੁੰਦਾ, ਜਿਹਦਾ ਗੁਰੂ ਪਾਤਸ਼ਾਹ ਕਹਿੰਦੇ ਉਹ ਮਰਦਾ ਵੀ ਹੈ। ਜਿਹਦਾ ਜਨਮ ਹੋਇਆ ਉਹਨੇ ਮਰਨਾ ਹੀ ਹੈ। ਜੋ ਉਪਜਿਓ ਸੋ ਬਿਨਸੈ। ਇਸੇ ਕਰਕੇ ਗੁਰੂ ਸਾਹਿਬ ਨੇ ਆਖਿਆ ਮੈਂ ਰੱਬ ਨਹੀਂ ਹਾਂ, ਪਰਮੇਸ਼ਰ ਉਹੀ ਅਕਾਲ ਪੁਰਖ ਇੱਕੋ ਹੀ ਹੈ ਜਿਹੜਾ ਸਾਰਿਆਂ ਦੇ ਵਿੱਚ ਹੈ। ਉਹ ਕਹਿੰਦੇ ਜੀ ਆਹ ਕਰਦੇ ਉਪਰਾਲਾ, ਰੱਬ ਪੈਦਾ ਹੋ ਗਿਆ। ਰੱਬ ਥੋੜ੍ਹੇ ਮਰਦਾ ਫਿਰ। ਤੇ ਜਿਹੜੇ ਅੱਜ ਰੱਬ ਬਣ ਕੇ ਬੈਠੇ ਸੀ, ਜੇਲ੍ਹਾਂ ਦੇ ਵਿੱਚ ਬੈਠੇ ਆ। ਤੇ ਸਤਿਗੁਰ ਕਹਿੰਦੇ ਭਾਈ ਉਹ ਨਾ ਮੂਆ ਜੋ ਰਿਹਾ ਸਮਾਏ, ਕਹੋ ਨਾਨਕ ਗੁਰ ਬ੍ਰਹਮ ਦਿਖਾਇਆ, ਮਰਤਾ ਜਾਤਾ ਨਦਰ ਨਾ ਆਇਆ। ਕਦੇ ਹੋਇਆ ਪਤਾ ਲੱਗਾ ਕਿਸੇ ਨੂੰ? ਬੜਾ ਕੁਛ ਕੀਤਾ ਗਿਆ ਦੁਨੀਆ ਦੇ ਵਿੱਚ, ਬੜੀਆਂ ਇਹਦੇ ਉੱਪਰ ਰਿਸਰਚ ਕੀਤੇ ਗਏ, ਬਹੁਤ ਕੀਤਾ ਗਿਆ ਕਿ ਜਦੋਂ ਬੰਦੇ ਦੀ ਮੌਤ ਹੁੰਦੀ ਹੈ, ਵੱਡੇ ਵੱਡੇ ਉਹਨਾਂ ਨੇ ਕੈਬਨ ਬਣਾ ਦਿੱਤੇ ਸ਼ੀਸ਼ਿਆਂ ਦੇ ਵਿੱਚ, ਤਰੇੜ ਆ ਗਈ, ਕਿੱਥੇ ਗਿਆ, ਕੀ ਹੋਇਆ, ਇਹ ਤਾਂ ਮਿੱਟੀ ਹੈ। ਤੇ ਫਿਰ ਮੈਂ ਬੇਨਤੀ ਕਰਦਾ, ਗੁਰੂ ਸਾਹਿਬ ਕਹਿੰਦੇ ਪੌਣ ਪਾਣੀ ਅਗਨੀ ਕਾ ਮੇਲ, ਚੰਚਲ ਚਪਲ ਬੁੱਧ ਕਾ ਖੇਲ, ਨੌ ਦਰਵਾਜੇ ਦਸਵਾਂ ਦਵਾਰ, ਬੁੱਝ ਰੇ ਗਿਆਨੀ ਇਹ ਵਿਚਾਰ, ਕਥਤਾ ਬਕਤਾ ਸੁਣਤਾ ਸੋਈ, ਆਪ ਵਿਚਾਰੇ ਸੋ ਗਿਆਨੀ ਹੋਈ ਰਹਾਉ। ਦੇਹੀ ਮਾਟੀ ਬੋਲੇ ਪੌਣ, ਇਹ ਮਿੱਟੀ ਹੈ, ਇਹਦੇ ਵਿੱਚ ਹਵਾ ਹੀ ਬੋਲ ਰਹੀ ਹੈ। ਦੇਹੀ ਮਾਟੀ ਬੋਲੇ ਪੌਣ, ਬੁੱਝ ਰੇ ਗਿਆਨੀ ਮੂਆ ਹੈ ਕੌਣ, ਮੂਈ ਸੁਰਤ ਬਾਧ ਹੰਕਾਰ, ਉਹ ਨਾ ਮੂਆ ਜੋ ਦੇਖਣ ਹਾਰ। ਜਿਹੜਾ ਅੰਦਰ ਸੀਗਾ ਨਾ ਜੀਵ ਆਤਮਾ, ਪ੍ਰਭੂ ਦੀ ਅੰਸ਼ ਜਿਹੜੀ ਸੀ, ਉਹ ਨਹੀਂ ਮਰਦੀ। ਤੇ ਸਰੀਰ ਹੈ ਖਤਮ ਹੋਏਗਾ, ਇੱਕ ਦਿਨ ਚਲੇ ਜਾਏ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਸਮੇਂ ਦੀ ਸਮਾਪਤੀ ਆ। ਇੰਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।